ਹਾਂਜੀ ਤੇ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਤੁਸੀਂ ਵੀ ਸੋਚਦੇ ਹੋਣੇ ਵੀ ਸਵੇਰੇ ਮਨੇਰ ਦੇ ਟਾਈਮ ਕਿੱਥੇ ਚੱਲੇ ਆ। ਤੇ ਮਿੱਤਰੋ, ਟ੍ਰਿਪ ਆਪਾਂ ਕੋਈ ਨਾ ਕੋਈ ਪਲਾਨ ਤੁਹਾਨੂੰ ਪਤਾ ਕਰਦੇ ਰਹੀਦਾ ਵਾ, ਤੇ ਹੁਣ ਆਪਾਂ ਦੋ ਤਿੰਨ ਜਾਣਿਆਂ ਨੇ ਪਲਾਨ ਕੀਤਾ ਵਾ। ਕਿੱਥੇ ਚੱਲੇ ਆ, ਇਹ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਪਤਾ ਲੱਗ ਹੀ ਜਾਣਾ ਥੋੜੇ ਦਿਨ ਤੱਕ। ਤੇ ਬਸ ਹੁਣ ਚੱਲੇ ਆ। ਤੇ ਮਿੱਤਰੋ, ਮੁੰਡੇ ਕਹਿੰਦੇ ਆ ਵੀ ਅੱਜ ਹਵੇਲੀ 'ਚ ਰੋਟੀ ਖਾ ਕੇ ਆਉਣੀ ਆ, ਰੋਟੀ ਖਾ ਕੇ ਆਉਣੀ, ਕਹਿੰਦੇ ਜਲੰਧਰ ਵਾਲੀ ਹਵੇਲੀ 'ਚ ਜਾਣਾ ਮਿੱਤਰੋ। ਤੇ ਬਸ ਮੁੰਡੇ ਮੁੰਡੇ ਹੋ ਗਏ ਆ ਤਿਆਰ, ਇੱਕ ਨੂੰ ਲੈਣ ਆਏ ਮਿੱਤਰੋ। ਤੁਹਾਨੂੰ ਪਤਾ ਹਰ ਇੱਕ ਦੇ ਗਰੁੱਪ 'ਚ ਆਲਸੀ ਬੰਦਾ ਹੁੰਦਾ ਵਾ। ਹਜੇ ਤੱਕ ਮਿੱਤਰੋ ਬਾਹਰ ਹੀ ਨਾ ਆਇਆ, ਘੱਟੋ ਘੱਟ ਸਾਨੂੰ ਅੱਧਾ ਘੰਟੇ ਤੋਂ ਵੱਧ ਹੋ ਗਿਆ ਖਲੋਤੇ ਨੂੰ, ਉਹਦੇ ਬੂਟ ਹੀ ਨਹੀਂ ਪੈਣ ਡੇ।
ਕੋਲ ਸੁਨੇਹਾ।
ਤੇ ਬਾਕੀ ਮਿੱਤਰੋ, ਬਸ ਤੁਹਾਨੂੰ ਪਤਾ ਵਾ, ਕੱਲ ਦਾ ਵਲੌਗ ਦੱਸੋ ਕਿੱਦਾਂ ਦਾ ਲੱਗਾ ਜੀਪ ਵਾਲਾ, ਤੇ ਹੋਪ ਸੋ ਵਧੀਆ ਲੱਗਾ ਹੋਊਗਾ। ਤੇ ਬਸ ਹੁਣ ਚੱਲੇ ਆ ਜੀ। ਮਿੱਤਰੋ, ਧੁੰਦ ਬੜੀ ਪਈ ਯਾਰ ਅੱਜ ਉਦਾਂ, ਤੁਹਾਨੂੰ ਪਤਾ ਜਦੋਂ ਸ਼ੀਸ਼ੇ ਦੀ ਜੰਮ ਜਾਂਦੀ ਆ। ਤੇ ਚੱਲਦੇ ਆ ਸਹਿਜੂ, ਫਿਰ ਕਿੱਥੇ ਕਿੱਥੇ ਘੁਮਾਉਣਾ ਇਸ?
ਸਾਰੇ ਥਾਂ ਘੁਮਾ ਦਾਂਗੇ।
ਅੱਜ ਘੁਮਾ ਦਾਂਗੇ, ਟੈਨਸ਼ਨ ਲਓ ਮਿੱਤਰੋ, ਅੱਜ ਨਿਕਲਣ ਲੱਗੇ ਆ।
ਇਹਨੂੰ ਕੱਢ ਕੇ।
ਰਾਈਟ now time ਹੋ ਗਿਆ 6 ਵੱਜ ਗਏ ਨਾ, 6 ਵੱਜ ਗਏ ਮਿੱਤਰੋ। ਤੇ ਬਸ ਆਪਾਂ ਲਾ ਦੇਣੀ ਗੱਡੀ ਉੱਥੇ 7:30, 7 ਵਜੇ ਤੱਕ। ਮੁੰਡਿਓ, ਮਸਾਂ ਆਇਆ, ਮਸਾਂ ਆਇਆ। ਇੰਨੀਆਂ ਲਾਹਨਤਾਂ ਪਾਈਆਂ ਨਾ ਸਵੇਰ ਦੇ ਟਾਈਮ ਤੇ ਇਹਨੂੰ ਬਹੁਤਾ। ਤੇ ਮਿੱਤਰੋ, ਚੜ ਗਏ ਆ ਜੀ ਹੁਣ ਰੋਡ ਦੇ ਤੇ ਜਾਂਦੇ ਆ ਮਿੱਤਰੋ, ਇੱਕ ਅੱਧਾ ਹੋਰ ਮੁੰਡਾ ਚੁੱਕ ਕੇ ਤੇ ਮਿਲਦੇ ਆ ਤੁਹਾਨੂੰ ਰਾਹ ਦੇ ਵਿੱਚ। ਚਾਹ ਚੂ ਜਿੱਥੇ ਪੀਂਦੇ ਉੱਥੇ ਮਿਲਦੇ ਆ। ਲਓ ਤੇ ਮਿੱਤਰੋ, ਕਹਿੰਦੇ ਇਕੱਠਾ ਹੀ ਤੇਲ ਪਵਾ ਲਿਆ ਮੁੰਡਿਆਂ ਨੇ, ਕਿੱਦਾਂ ਭਾਲੇ ਵੇ, ਜਿੱਦਾਂ ਕਮੇਟੀ ਵਾਲਿਆਂ ਨੇ ਕੁੱਤੇ ਮਾਰ ਕੇ ਸੁੱਟੇ ਆ। ਲਓ ਤੇ ਮੁੰਡਿਓ, ਕਹਿੰਦੇ ਮੁੰਡੇ ਬਿਆਸ ਦਰਿਆ ਤੇ ਪਹੁੰਚ ਗਏ। ਕਹਿੰਦੇ ਓਏ ਹੋਏ ਹੋਏ, ਕਹਿੰਦੇ ਐਕਸੀਡੈਂਟ, ਕਹਿੰਦੇ ਮੌਸਮ ਹੋ ਗਿਆ ਅੱਜ। ਆ ਮਗਰੋਂ ਕੋਈ ਭੌਂਕਣ ਵੀ ਡਿਆ ਜੇ, ਹੁਣ ਨਾ ਕੋਈ ਕਹਿ ਸਕਦੇ ਨਾ ਕੁੱਖ ਨਾ ਥੋਹ। ਇਹ ਮਿੱਤਰੋ ਉਹ ਖਾ ਲੈਂਦਾ ਪਤਾ ਨਾ ਥੋਹ ਤੇ ਲੈ ਲੈ ਪਾਪਾ ਉਹ। ਤੇ ਚੱਲਦੇ ਆ ਮਿੱਤਰੋ। ਜਸਰਾਜ ਓਏ। ਲਓ ਤੇ ਮਿੱਤਰੋ, ਕਹਿੰਦੇ ਮੇਨ ਰੋਡ ਤੇ ਹਾਈਵੇ ਤੇ ਚੜ ਗਏ ਆ ਜੀ। ਤੇ ਬਸ ਮਿੱਤਰੋ, ਹੁਣ ਕੁਛ ਕੁ ਟਾਈਮ ਦੇ ਵਿੱਚ ਅੱਧੇ ਘੰਟੇ ਤੱਕ ਆਪਾਂ ਜਲੰਧਰ ਕਰ ਦੇਣੀ ਆ ਐਂਟਰੀ। ਤੇ ਫੇਰ ਤੁਹਾਨੂੰ ਮਿਲਦੇ ਆ। ਅੱਜ ਕਿੱਥੇ ਕਿੱਥੇ ਘੁਮਾਓਗੇ ਸੈਜੂ? ਆਏ ਆਏ ਸੈਜੂ। All Jalandhar brother to red and ਚਾਹ ਪੀਏਂਗੇ ਤੇ ਕੁਛ ਖਾਏਂਗੇ। ਓਏ ਹੋਏ ਹੋਏ। ਓ ਯਾ ਯਾ ਗਾਇਸ, ਗਾਇਸ, ਗੱਡੀ ਇੱਕ ਜਗ੍ਹਾ ਤੇ ਲਗਾ ਕਰ ਆਂਦੇ। ਲਓ ਤੇ ਕਹਿੰਦੇ ਮੁੰਡੇ ਜਲੰਧਰ ਚ ਐਂਟਰੀ ਕਰ ਚੁੱਕੇ ਆ ਤੇ ਥੋੜਾ ਬਹੁਤਾ ਲੈ ਲਿਆ ਵੇਫਰ। ਆਸ਼ਕ ਬੰਦੇ। ਲਓ ਤੇ ਗੱਡੀ ਕਰਤੀ ਹੈ ਜੀ ਪਾਰਕ ਆਪਾਂ ਤੇ ਚੱਲੇ ਆ ਹੁਣ। ਕਿੱਥੇ ਚੱਲੇ ਆ?
ਪਤਾ ਨਹੀਂ, ਰੱਬ ਜਾਣੇ।
ਨਾਸ਼ਤਾ ਪਾਣੀ ਕਰਨਾ ਯਾਰ, ਇੰਗਲਿਸ਼ ਚ ਕਿਹਾ ਕਰ ਯਾਰ। ਆਈ ਯੂਜ਼ਡ ਫੋਰ ਸੋ ਚੱਲ ਆ।
ਚੱਲ।
ਤੇ ਮਾਹੌਲ ਜਾ ਲੈਣ ਤੋਂ ਗੋਡਿਆ ਘੁੰਮਦੇ ਫਿਰਦੇ ਆ, ਘੜੀ ਨਜ਼ਾਰੇ ਲੈਣੇ। ਮੁੰਡਿਆਂ ਦੇ ਚਾਹ ਪੀਣੀ, ਕਹਿੰਦੇ ਕਿੱਥੇ ਆ ਗਏ? ਕਹਿੰਦੇ ਵਾਈਟ ਬਲੈਕ ਆ ਗਏ ਜਲੰਧਰ ਦੇ ਵਿੱਚ, ਕਹਿੰਦੇ ਵਾਈਟ ਬਲੈਕ ਆ ਗਏ। ਆਪਾਂ ਵੈਸੇ ਕਰਨ ਕੀ ਆਏ, ਵਿਹਲੇ ਹੀ ਜਾਣਾ। ਅੱਜ ਮਿੱਤਰੋ ਵਲੌਗ ਬਣਾਉਣ ਦਾ ਪੂਰਾ ਪੂਰਾ ਮੂਡ ਸੀ ਤੇ ਆਪਾਂ ਆ ਗਏ ਆ ਜਲੰਧਰ ਨੂੰ। ਪੈਸਾ ਯਾਰ ਪੈਸਾ ਉਹ ਖਾਲੀ ਆ।
ਖਾਲੀ।
ਹਾਂ। ਮਿੱਠਾ ਵੀ ਪਾਓ ਵਿੱਚ। ਲਓ ਤੇ ਕਹਿੰਦੇ ਆ ਗਈ ਇਹ, ਕਹਿੰਦੇ ਕੌਫੀ ਆ ਗਈ, ਕਹਿੰਦੇ ਭੋਲੇ ਵਾਹਵਾ ਮਹਿੰਗੀ ਪੈ ਗਈ ਜਾਣਾ।
ਮਾਮਾ ਕਿੱਥੇ 200 ਚ ਇਹ ਠੰਡਾਇਆ ਪਾਵਾਂਗੇ। ਲਓ ਤੇ ਮਿੱਤਰੋ, ਕੌਫੀ ਆ ਗਈ ਆ। ਆਹ ਨਾਲ ਪਤਾ ਨਹੀਂ ਇਹਨਾਂ ਨੇ ਪਿੰਨੀਆਂ ਦੇ ਦਿੱਤੀਆਂ ਮੈਨੂੰ। ਟਰਾਈ ਕੀਤੀ ਕਿਹੋ ਜਿਹੀ ਉਹਦਾ?
ਹਾਂ, ਵਧੀਆ ਵਾ।
ਸਹੀ ਆ। ਕਿ ਕਾਹਦਾ ਸਵਾਦ ਕਾਹਦਾ ਹੁੰਦਾ?
ਪਤਾ ਨਹੀਂ, ਚਾਕਲੇਟ ਦਾ ਹੀ ਉਹ।
ਹੈ ਚਾਕਲੇਟ।
ਚਾਕਲੇਟ ਆ ਨਾ।
ਤੇ ਮਿੱਤਰੋ, ਸ਼ੂਗਰਾਂ ਚੈੱਕ ਕਰੋ ਆਪਣੇ ਬੰਦਿਆਂ ਰੇੜੀਆਂ। ਤੁਹਾਨੂੰ
ਠੀਕ ਆ।
ਟਰਾਈ ਕਰਕੇ ਦੱਸਦੇ ਹਾਂ। ਮਿੱਤਰੋ, ਇਹ ਬਰੌਨੀ ਆ, ਬਰੌਨੀ ਆ। ਤੇ ਗੱਲਬਾਤ ਹੈ ਸੱਜੂ। ਲਓ ਤੇ ਮੁੰਡੇ ਕਹਿੰਦੇ ਕੌਫੀਆਂ ਲੈ ਆ। ਕਿਹੜੀ ਪੀ ਰਹੇ ਆ ਅੱਜ ਫਿਰ?
ਕਰਦੇ
ਕੈਪੂਚੀਨੋ?
ਕੈਪੂਚੀਨੋ।
ਸੱਜੂ, ਕਿਹੜੀ ਪੀ ਰਹੇ ਆ?
ਬੜੀ ਆ, ਬੜੀ ਵਧੀਆ ਕਿਹੜੀ ਨਹੀਂ, ਬੜੀ ਵਧੀਆ।
ਗਾੜੀ ਕੱਢ ਸਾਲਾ।
ਕੈਪੂਚੀਨੋ ਮਿੱਤਰੋ ਪੀ ਤੇ ਰਹੇ ਆ। ਪਹਿਲਾਂ ਤੇ ਮਿੱਠਾ ਹੀ ਨਹੀਂ ਪੂਰਾ ਹੋਇਆ ਸਾਡਾ, ਤੁਹਾਨੂੰ ਪਤਾ ਪੰਜਾਬੀਆਂ ਦਾ।
ਪੰਜ ਪੰਜ ਕੱਪ ਪਾ ਲਏ ਸਾਲੇ, ਫੇਰ ਨਹੀਂ ਆਇਆ ਕੰਮ ਸਹੀ।
ਬਾਕੀ ਮਿੱਤਰੋ ਸਵਾਦ ਆ। ਤੇ ਬਾਅਦ ਚੱਲਦੇ ਇਦਾਂ ਘੁੰਮੀ ਫਿਰੀ ਜਾਂਦੇ ਆ ਜਲੰਧਰ 'ਚ ਮੇਰੇ ਵੀਰੋ। ਕਹਿੰਦੇ ਨਜ਼ਾਰਾ ਫੁੱਲ ਆ ਰਿਹਾ ਵਾ। ਹਰੇ ਹਰੇ ਭੁੱਖ ਨਹੀਂ ਲੱਗੀ।
ਗਾੜੀ ਕੱਢ ਸਾਲੇ ਮਾੜੀ ਯਾਰ।
ਗਾੜੀ ਕੀਤੀ ਤੇ ਸਾਲਿਆ ਗੋਡੇ ਤੇ।
ਭਾਜੀ, ਆਹ ਵੇਖੋ, ਪੰਜ ਕੱਪ ਪਾਏ ਤੇ ਸਾਲੇ ਸ਼ੂਗਰ ਤੇ ਤਾਂ ਵੀ ਨਹੀਂ ਸ਼ੂਗਰ ਹੋਈ। ਗੁੱਸਾ ਚੜ੍ਹਦਾ ਪਿਆ।
ਮਿੱਠਿਆ ਇਹ ਗੁੜ ਗੁੜ ਕੱਢ ਕੇ ਦੇਣਾ ਪੈਣਾ ਲੱਗਦਾ।
ਘਰੋਂ ਲਿਆਉਣੀ ਪਏ ਕਰਨੀ ਖੰਡ ਲੱਗਦਾ ਹੁਣ।
ਵਾਕਿਆ ਤੇ ਮਿੱਤਰੋ ਵਾਕਈ ਨਜ਼ਾਰਾ ਆ ਰਿਹਾ, ਫੁੱਲ ਘੁੰਮ ਰਹੇ ਆ।
ਬਹੁਤ ਮਿੱਤਰੋ, ਆ ਫੁੱਲ ਵੇਖੋ ਕਿੰਨੇ ਸੋਹਣੇ, ਵੇਖੋ ਇੱਧਰ ਕਿੰਨੇ ਟਾਪ ਦੇ ਨੇ।
ਬਸ ਹੁਣ ਇਹਨਾਂ ਨੂੰ ਹਵੇਲੀ ਜਾ ਕੇ ਮਿਲੀਏ ਫਿਰ ਮੁੰਡਿਆਂ ਨੂੰ। ਆਜੋ ਫਿਰ ਹਵੇਲੀ ਮਿਲਦੇ ਸਿੱਧਾ ਤੁਹਾਨੂੰ। ਲਓ ਤਾਂ ਕਹਿੰਦੇ ਮੁੰਡੇ ਹਵੇਲੀ ਆ ਗਏ। ਉਹ ਭਰਾ ਹਵੇਲੀ ਆ ਗਏ, ਕਹਿੰਦੇ ਹਵੇਲੀਓਂ ਰੋਟੀ ਖਾਣੀ ਅੱਜ। ਇਹ ਪਹੁੰਚ ਗਿਆ ਮਿੱਤਰੋ ਮੁੰਡੇ ਹਵੇਲੀ 'ਚ। ਤੇ ਭੁੱਖ ਬਹੁਤ ਜ਼ਿਆਦਾ ਲੱਗ ਗਈ ਮਿੱਤਰੋ, ਬਹੁਤ ਜ਼ਿਆਦਾ ਭੁੱਖ ਲੱਗ ਗਈ ਆ। ਤੇ ਹੁਣ ਛਕਦੇ ਆ ਜੀ ਲੰਗਰ ਪਾਣੀ।
ਗਾਇਸ, ਮਸਾਂ ਮਸਾਂ ਹੀ ਲੱਭੀ ਹੈ ਤੇ ਬਹੁਤ ਔਖੀ ਲੱਭੀ ਜੇ।
ਮਸਾਂ ਲੱਭੀ ਏ ਜਿੰਨਾ ਹੋਰ ਵਾਕਈ। ਤੇ ਚੱਲਦੇ ਆ, ਕੀ ਕੀ ਖਾਓਗੇ ਅੰਦਰ ਜਾ ਕੇ ਦੱਸਦੇ ਆ, ਚਾਹ ਚੂਹ ਪੀਨੇ ਆ।
ਚੱਲਦੇ ਆ। ਅੰਦਰ ਜਾ ਕੇ ਦੱਸਦੇ ਆ ਕੀ ਪ੍ਰੋਗਰਾਮ ਹੋਇਆ ਵੇ।
ਓਏ ਬਾਹਰ ਆ ਜਾਓ, ਮੈਂ ਗੱਡੀ ਲੋਕ ਕਰਨੀ ਆ। ਤੇ ਮਿਲਦੇ ਆ। ਬੱਲੇ ਬੱਲੇ, ਮੈਂ ਨਾ ਅੱਧਾ ਜਲੰਧਰ ਇੱਥੇ ਆਇਆ ਹੈ ਉਹ ਸੈਜੂ, ਮੈਂ ਨਾ ਅੱਧਾ ਜਲੰਧਰ ਇੱਥੇ ਆਇਆ।
ਤੇ ਸਾਲਿਆ ਘੁੰਮਣ ਲਈ ਬੜੇ ਟੂਰ ਆਉਂਦੇ ਆ।
ਵਾਕਿਆ ਵਾਕਿਆ ਮਿੱਤਰੋ ਕਰੋ ਚੈੱਕ। ਅਸੀਂ ਤੇ ਮਿੱਤਰੋ ਤੁਹਾਨੂੰ ਵਾਕਿਆ ਹੀ ਮਾੜੇ ਵਿਆਹ ਚ ਨਾ ਇਕੱਠ ਲੱਗਣ ਡਿਆ ਇੱਥੇ।
ਸਾਲਿਆ ਕਿ ਵਿਆਹ ਵੀ ਨਹੀਂ ਵੜ ਗਏ ਭੈਣ ਚੋਦਾ।
ਓਏ ਉਹਨੂੰ ਪਤਾ ਹੈ ਤੁਰੀ ਜਾਂਦਾ। ਤੇ ਮਿੱਤਰੋ ਬਾਕੀ ਐ ਫੁੱਲ ਮਾਹੌਲ ਚਾਲਾ ਵਾ। ਤੇ ਮਿਲਦੇ ਤੁਹਾਨੂੰ ਹੁਣ ਜਿੱਥੇ ਬੈਠਨੇ ਆ। ਲਓ ਤੇ ਮਿੱਤਰੋ ਸੈਜੂ, ਅੱਜ ਦਾ ਮਾਮਾ ਆਪਾਂ ਸਕੂਲ ਦੇ ਪੇਪਰ ਦੇ ਲੱਗਾ ਗੱਤਾ ਨਹੀਂ ਕਰਦੇ।
ਸਹੀ ਗੱਲ ਹੈ ਸਾਲਿਆ।
ਉਹੋ ਹੀ ਗੱਤਾ ਹੀ।
ਉਹ ਗੱਤਾ ਮਿੱਤਰੋ ਇਹਨਾਂ ਨੇ ਵੈਰਾਈਟੀ ਬੜੀ ਲਿਖੀ ਆ। ਕਰੋ ਯਾਰ ਆਰਡਰ ਆਪਾਂ ਕੋਲ ਹੈਗਾ।
ਹੈਲੋ ਗਾਇਸ, ਆ ਇੱਕ ਬੰਦਾ ਸਰਦਾਰ।
ਮਿੱਤਰੋ ਕਰੋ ਮਾਹੌਲ ਚੈੱਕ ਹਵੇਲੀ ਦਾ।
ਚਲੋ ਦੱਸੋ ਖਾਣਾ ਕੀ ਆ?
ਆ ਜੇਬ ਕਤਰਿਆਂ ਤੋਂ ਜ਼ਰੂਰ ਬਚਿਓ। ਉਹ ਮੰਗਾ ਲਓ ਤੇ ਮਿਲਦੇ ਆ ਤੁਹਾਨੂੰ।
ਮਿੱਠੇ ਮਿੱਠੇ।
ਉਹ ਤੇ ਕਹਿੰਦੇ ਆ ਗਈ ਮਿੱਤਰੋ ਰੋਟੀ। ਓਏ ਹੋਏ, ਵੇਖ ਤਾਂ ਟੁੱਟ ਕੇ ਪਏ ਆ। ਓਏ ਇਹਨਾਂ ਨੇ ਕਦੀ ਰੋਟੀ ਨਹੀਂ ਵੇਖੀ। ਸੈਜੂ ਸਵਾਦ ਦੱਸ।
ਬਹੁਤ ਘੈਂਟ।
ਘੈਂਟ ਕੁਆਂਟੀਟੀ। ਉਹ ਵੇਖੋ ਮਿੱਤਰੋ ਬਾਲਟੀ ਆਈ ਭਰ ਕੇ।
ਬਾਲਟੀ ਵੀ ਲੋ।
ਆ ਤੇ ਮਿੱਤਰੋ ਬਾਕੀ ਬਹੁਤ ਘੈਂਟ ਰੋਟੀ ਆ। ਤੇ ਹੁਣ ਤੁਹਾਨੂੰ ਮਿਲਦੇ ਆ ਰਾਹ 'ਚ।
ਇੰਨੀ ਬਾਲਟੀ ਹੈ ਮੈਂ ਇਕੱਲਾ ਹੀ ਖਾ ਜਾਂਦਾ ਵਾਂ।
ਹੈਂ ਤੇ ਡੰਗਰਾਂ ਨੂੰ ਇਹ ਵੀ ਬਾਲਟੀ ਥੋੜੀ ਹੁੰਦੀ ਆ।
ਕੱਖ ਨਹੀਂ।
ਤਾਂ ਮਿਲਦੇ ਆ ਮਿੱਤਰੋ ਰੋਟੀ ਖਾ। ਪਹਿਲਾਂ ਸਾਡੇ ਵੱਲ ਮੋੜ ਲੈ।
ਆਓ ਹੈ
ਮੈਨੂਅਲ ਕੰਮ ਕਰਾਉਣਾ ਸਾਡਾ।
ਮੈਨਿਊ ਨੇ ਕੰਮ ਖਰਾਬ ਕੀਤਾ ਏ।
ਮੈਨੂ, ਮੈਂ ਤੇ ਕਹਿੰਦਾ ਇਹ ਗੱਤਾ। ਓਏ ਹੋਏ ਹੋਏ, ਚੈੱਕ ਕਰੋ ਮਿੱਤਰੋ, ਗੁੜ
ਗੁੜ ਖਾ ਲਓ ਯਾਰ, ਬਾਅਦ ਚੋਂ ਕੀ ਕਰਨਾ ਤੁਸੀਂ।
ਖਾ ਲਓ, 2500 ਦਾ ਇਹੋ ਪਿਆ ਵਾ।
ਏਦਾਂ ਕੁਲੀ ਚੁੱਕ ਕੇ ਲੈ ਜਾਓ।
ਤੇ ਚਲੋ ਮਿੱਤਰੋ, ਹੁਣ ਚੱਲਦੇ ਆ, ਰੋਟੀ ਪਾਣੀ ਖਾ ਲਿਆ, ਬਹੁਤ ਐਂਡ ਸੀ। ਤੇ ਲਓ ਤੇ ਮਿੱਤਰੋ, ਕਹਿੰਦੇ ਵਾਪਸੀ ਕਰ ਲਈ ਆ ਜੀ, ਕਹਿੰਦੇ ਘੁੰਮਣ ਫਿਰਨ ਗਏ, ਘੁੰਮ ਫਿਰ ਕੇ ਆ ਗਏ ਆ ਸਾਰੇ। ਹੁਣ ਤੇ ਇਹਨਾਂ ਦੇ ਮੂੰਹ ਵੇਖਣ ਵਾਲੇ ਆ ਸਾਰਿਆਂ ਦੇ, ਐਂ ਲਮਕੇ ਪਏ ਆ। ਤੇ ਮਿੱਤਰੋ, ਇਦਾਂ ਹੀ ਬਸ ਹੱਸ ਖੇਡ ਕੇ ਆ ਗਏ ਆ। ਤੇ ਕਿੱਦਾਂ ਦਾ ਲੱਗਾ ਵਲੋਗ? ਇਦਾਂ ਹੀ ਹਾਸੀਆਂ ਖੇਡੀਆਂ ਚ ਬਣਾ ਲਿਆ ਜਿੱਦਾਂ ਦਾ ਬਣਿਆ। ਉਤੋਂ ਫੋਨ ਵੀ ਚਾਰਜ ਹੈ ਨਹੀਂ ਜਿਹਦੇ ਪਹੁੰਚ ਗਏ ਆ ਜੀ ਆਪਣੇ ਬੈਗ ਤੇ। ਬਸ ਹੁਣ ਇੱਥੇ ਕਰ ਦੇਣੀ ਆਪਾਂ ਜੀ ਮਿੱਤਰੋ ਵਲੋਗ ਦੀ ਐਂਡਿੰਗ, ਤੇ ਨਵਾਂ ਵਲੋਗ ਛੇਤੀ ਹੀ ਬਣਾਵਾਂਗੇ ਤੇ ਨਵਾਂ ਟ੍ਰਿਪ ਵੀ ਮਿਲਾਵਾਂਗੇ, ਤੇ ਕਿੱਥੇ ਚੱਲੇ ਆ ਇਹ ਤੁਹਾਨੂੰ ਆਉਣ ਵਾਲੇ ਵਲੋਗਾਂ ਦੇ ਵਿੱਚ ਪਤਾ ਲੱਗ ਹੀ ਜਾਣਾ। ਤੇ ਚਲੋ ਮਿਲਦੇ ਆ, till then bye bye, take care, ਰੱਬ ਰਾਖਾ, ਸਤਿ ਸ੍ਰੀ ਅਕਾਲ।